ਰਸ਼ ਇਸ ਕਰਕੇ ਪੈਂਦਾ, ਇਹ ਆਉਂਦੀ 9 ਵਜੇ ਆ, 9:30 ਵੀ ਹੋ ਜਾਂਦੇ ਆ। ਕੰਮਾਂ ਕਾਰਾਂ ਵਾਲੇ ਤਾਂ ਇੱਥੇ ਰਹਿ ਜਾਂਦੇ ਆ। ਮੁੜ ਕੇ ਰਸ਼ ਪੈ ਜਾਂਦਾ, ਮੁੜ ਕੇ ਸਾਰੇ ਇੱਥੇ ਫੇਰ ਮੁੜ ਕੇ ਆ ਜਾਂਦੇ ਆ ਤੇ ਇਹ ਮੁੜ ਕੇ ਲਾਈਨ 'ਚ ਕਰੋ, ਲਾਈਨ 'ਚ ਕਰੋ, ਆਪ ਲੇਟ ਕਰਾਉਂਦੀ ਆ।
ਕਿੰਨੇ ਦਵਾਈ ਸੀ?
ਭਤੀਜਾ ਸੀ ਮੇਰਾ ਜੀ।
ਅੱਛਾ, ਕੀ ਪ੍ਰੋਬਲਮ ਆਈ ਸੀ ਉਹਨਾਂ ਨੂੰ?
ਯਾਰ, ਉਹ ਚੱਲ ਫਿਰ ਨਹੀਂ ਸਕਦਾ।
ਅੱਛਾ, ਫਿਰ?
ਫਿਰ ਇਹ ਪੁਲਿਸ ਵਾਲੇ ਆਏ ਆ, ਉਹ ਕਹਿੰਦੇ ਦਵਾਈ ਨਹੀਂ ਦੇਣੀ ਹੈਗੀ। ਹੁਣ ਨਾਲ ਹਸਪੀਟਲ ਵਾਲਾ ਵੀ ਰਲ ਕੇ ਕਹਿੰਦੇ ਆ, ਠੱਗ ਠੱਗਾ ਸ਼ੁਰੂ ਕੀਤਾ ਯਾਰ ਸਾਰਾ ਇਹਨਾਂ ਨੇ। ਹੋਰ ਕੀ ਆ।
ਕੀ ਨਾਂ ਜੀ?
ਮਦਨ ਲਾਲ।
ਕਿਹੜਾ ਪਿੰਡ?
ਲੋਹਗੜ੍ਹ।
ਲੋਹਗੜ੍ਹ। ਕੀ ਕਰਨਾ ਇਸ ਡਿਸਪੈਂਸਰੀ?
ਦਵਾ ਲੈਣ ਆਇਆ ਜੀ।
ਦਵਾਈ ਲੈਣ ਆਏ? ਹਾਂਜੀ। ਮਿਲ ਗਈ?
ਨਹੀਂ, ਨਹੀਂ।
ਕੀ ਹੋਇਆ?
ਇਹ ਵਿੱਚ ਘੁੱਟਦਾ ਨਿਆਣੇ ਸਾਰੇ ਦਿੱਤੀ ਹਫਤੀ ਲਾਈਨ 'ਚ ਖੜਾ, ਵਿੱਚ ਘੁੱਟਦਾ, ਵਿੱਚ ਘੁੱਟਦਾ ਜੀ।
ਬੰਦਾ ਉਹਨੂੰ ਤਾਂ ਕਿਤੇ ਲੱਗੇ ਹੀ ਲੱਗਣ ਦਿੰਦੇ।
ਵਿੱਚੇ ਘੁੱਟਦਾ ਭਾਜੀ।
ਹੈਂਡੀਕੈਪ ਬੰਦੇ ਨੂੰ ਤਾਂ ਬਜ਼ੁਰਗ ਬੰਦੇ ਨੂੰ ਕਿਤੇ ਲਾਗੇ ਨਹੀਂ ਲੱਗਣ ਦਿੰਦੇ। ਮੈਂ ਜਦੋਂ ਆਉਂਦੇ ਆ ਤਾਂ ਉਦੋਂ ਧੱਕੇ ਧੁੱਕੇ ਮਾਰ ਕੇ ਪਰੇ ਕਰ ਦਿੰਦੇ ਆ ਜੀ।
ਕੀ ਹੋਇਆ ਤੇ ਲੱਤ ਨੂੰ ਕੀ ਹੋਇਆ?
ਲੱਤ ਤੇ ਜੀ ਟੈਟਨਸ ਹੋ ਗਈ ਸੀਗੀ।
ਟੀਕੇ ਲਾਉਂਦਾ ਸੀ?
ਨਹੀਂ ਨਹੀਂ, ਹੈਲਟੀ ਲੱਗੀ ਇੱਥੇ, ਹੈਲਟੀ ਲੱਗੀ। ਹਾਂਜੀ।
ਉਸ ਤੋਂ ਬਾਅਦ ਫਿਰ?
ਫਿਰ ਇਹਦੀ ਪੱਟ ਦੀ ਸਰਜਰੀ ਕਰਾਈ, ਪੱਟ ਦਾ ਮਾਸ ਗਲ ਗਿਆ ਸੀਗਾ ਜੀ।
ਸੁੰਦਰ ਸਿੰਘ ਬਤੌਰ ਚੌਂਕੀ ਅੱਪਰਾ ਡਿਊਟੀ ਤੈਨਾਤ ਆ ਤੇ ਬਾਲਾਤਰ ਅਫਸਰ, ਸੀਨੀਅਰ ਅਫਸਰਾਂ ਨੂੰ ਇੱਥੇ ਡਿਊਟੀ ਲੱਗੀ ਸੀਗੀ, ਜੋ ਕੱਲ੍ਹ ਛੁੱਟੀ ਹੋਣ ਕਰਕੇ ਇੱਥੇ ਜਿਹੜੇ ਦਵਾਈ ਮੈਡੀਸਨ ਲੈਣ ਆਉਂਦੇ ਆ, ਉਹ ਕੱਲ੍ਹ ਛੁੱਟੀ ਹੋਣ ਕਰਕੇ ਅੱਜ ਰਸ਼ ਸੀਗਾ ਤੇ ਹੁਣ ਬਿਲਕੁਲ ਪੀਸਫੁਲ ਹੈ।
ਤੇ ਸਰ, ਹੁਣ ਠੀਕ ਹੈ, ਕੰਟਰੋਲ 'ਚ ਸਥਿਤੀ?
ਹਾਂਜੀ ਹਾਂਜੀ, ਬਿਲਕੁਲ ਕੰਟਰੋਲ 'ਚ ਸਰ।
ਮੈਂ ਭਾਈ ਪੱਕਾ ਨਾਮ ਜਗਦੀਸ਼ ਕੁਮਾਰ ਹੈ ਜੀ।
ਜਗਦੀਸ਼, ਕਿੱਥੇ ਦੇ ਰਹਿਣ ਵਾਲਾ?
ਮੈਂ ਦੁਸਾਂਝਾ ਦਾ।
ਦੁਸਾਂਝਾ ਦਾ?
ਹਾਂਜੀ।
ਦੁਸਾਂਝਾ ਕਿਹੜੀ ਹੈ?
ਦੁਸਾਂਝਾ ਵੱਡੀਆਂ।
ਇੱਥੇ ਅੱਪਰੇ ਕਰਨਾ ਹੈ?
ਅੱਪਰੇ ਦਵਾਈ ਲੈਣ ਆਇਆ ਜੀ।
ਦੁਸਾਂਝਾ ਤੋਂ ਇੱਥੇ ਕਿੱਦਾਂ ਦਵਾਈ ਲੈਣ ਆ ਗਏ?
ਦੁਸਾਂਝਾ ਤੋਂ ਇੱਥੇ ਦਾ ਕਾਰਡ ਬਣਿਆ ਆ।
ਇੱਥੇ ਦਾ ਕਾਰਡ ਬਣਿਆ?
ਹਾਂਜੀ।
ਤੇ ਤਾਂ ਦਵਾਈ ਲੈਣ ਆਇਆ?
ਹਾਂਜੀ।
ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਇਹੀ ਆ ਜੀ ਦਵਾਈ ਦੀ, ਕੋਈ ਦਵਾਈ ਟਾਈਮ ਸਿਰ ਬੰਦੇ ਨੂੰ ਦੇ ਦੇਵੇ। ਇੱਕ ਜਿਹੜੇ ਹੁਣ ਦਿਹਾੜੀਦਾਰ ਬੰਦੇ ਆ, ਉਹ ਖੱਜਲ ਹੁੰਦੇ ਆ, ਦੇਖੋ ਤੁਹਾਡੇ ਸਾਹਮਣੇ ਖੜੇ ਹੀ ਆ, ਹਨਾ। ਬੰਦੇ ਨੂੰ ਹਰੇਕ ਨੂੰ ਟਾਈਮ ਸਿਰ ਦਵਾਈ ਮਿਲ ਜਾਵੇ, ਇਹਨਾਂ ਦਾ ਹੀ ਭਲਾ ਆ। ਆਪਾਂ ਇੱਕ ਹਫ਼ਤੇ ਦੀ ਜਾਂ 2 ਹਫ਼ਤੇ ਦੀ ਦੇ ਦੇਵੇ ਬੰਦਾ ਤੇ ਮੁੜ ਕੇ ਕੋਈ ਇੱਦਾਂ ਚੱਕਰਬਾਜ਼ੀ ਨਹੀਂ ਪੈਂਦੀ। ਹੁਣ ਜਿਸ ਹਿਸਾਬ ਨਾਲ ਰਸ਼ ਹੋਇਆ, ਉਸ ਹਿਸਾਬ ਨਾਲ ਇਹਨਾਂ ਨੂੰ ਦੇਣੀ ਚਾਹੀਦੀ ਆ ਕਿ ਹਫ਼ਤੇ ਹਫ਼ਤੇ ਦੀ ਦੇ ਦੇਵੋ।